ਕਿੰਨਾ ਵੱਲ ਜਾਂਦਾ ਹੈ ਭੈਣ ਦਾ ਖਸਮ? ਕਿੰਨਾ ਵੱਲ ਜਾਣਾ ਤੂੰ?
ਸਾਡੇ ਪਿੰਡ ਨਹੀਂ, ਕਿੱਧਰ ਗਿਆ ਤੂੰ? ਮਾਰ ਮਾਰ ਚਪੇੜਾਂ।
ਸ਼ਰਮ ਕਰਿਆ ਕਰੋ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਇਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਕਾਫੀ ਦਿਨਾਂ ਦੀ ਵਾਇਰਲ ਕੀਤੀ ਜਾ ਰਹੀ ਹੈ। ਇਸ ਵੀਡੀਓ ਵਿੱਚ ਨਾ ਤੁਸੀਂ ਇੱਕ ਵਿਅਕਤੀ ਨੂੰ ਵੇਖ ਸਕਦੇ ਹੋ ਜੋ ਕਿ ਨਾ ਇੱਕ ਖੇਤ ਦੇ ਵਿੱਚ ਆ ਕੇ ਬਹੁਤ ਭੈੜੀ ਕਰਤੂਤ ਕਰਦਾ ਹੈ ਤੇ ਤੁਸੀਂ ਵੀਡੀਓ ਵਿੱਚ ਵੇਖ ਵੀ ਸਕਦੇ ਹੋ ਕਿ ਜਦੋਂ ਖੇਤ ਦੇ ਮਾਲਕ ਨੂੰ ਪਤਾ ਚੱਲਦਾ ਹੈ ਤਾਂ ਉਹ ਖੇਤ ਦੇ ਵਿੱਚ ਪਹੁੰਚ ਕੇ ਇਸ ਬੰਦੇ ਨੂੰ ਰੰਗੇ ਹੱਥੀਂ ਫੜ ਲੈਂਦਾ ਹੈ। ਦਰਅਸਲ ਇਹ ਬੰਦਾ ਇਹ ਖੇਤ ਦੇ ਵਿੱਚ ਆ ਕੇ ਨਾ ਟੂਣਾ ਕਰ ਰਿਹਾ ਸੀ। ਜਿਵੇਂ ਤੁਹਾਨੂੰ ਪਤਾ ਹੈ ਕਿ ਪਿੰਡਾਂ ਦੇ ਵਿੱਚ ਆਹ ਚੀਜ਼ਾਂ ਬਹੁਤ ਚੱਲਦੀਆਂ ਨੇ ਕਿ ਲੋਕ ਇੱਕ ਦੂਸਰੇ ਤੇ ਟੂਣਾ ਕਰਵਾਉਂਦੇ ਨੇ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਢਾਲਾ ਕਰਦੇ ਆ। ਤੇ ਆਹ ਬੰਦਾ ਨਾ ਖੇਤ ਦੇ ਵਿੱਚ ਆ ਕੇ ਢਾਲਾ ਕਰ ਰਿਹਾ ਸੀ ਤੇ ਮੌਕੇ ਤੇ ਆ ਕੇ ਖੇਤ ਦਾ ਮਾਲਕ ਇਹਨੂੰ ਫੜ ਲੈਂਦਾ। ਤੇ ਵੀਡੀਓ ਵਿੱਚ ਜਿਹੜਾ ਤੁਸੀਂ ਬੰਦਾ ਵੇਖ ਰਹੇ ਹੋ ਨਾ, ਇਹ ਬੰਦਾ ਦੱਸਦਾ ਹੈ ਕਿ ਮੈਂ ਖੇਤਾਂ ਦੇ ਵਿੱਚ ਜਾ ਕੇ ਲੋਕਾਂ ਦੇ ਕਹਿਣ ਤੇ ਢਾਲਾ ਕਰਦਾ ਤੇ ਬਾਅਦ ਵਿੱਚ ਖੇਤ ਦਾ ਮਾਲਕ ਉਹ ਜਿਹੜੀ ਚੀਜ਼ ਖੇਤ ਦੇ ਵਿੱਚ ਰੱਖ ਕੇ ਗਿਆ ਸੀ ਉਹੀ ਚੀਜ਼ ਉਸ ਬੰਦੇ ਨੂੰ ਖਵਾਉਂਦਾ ਹੈ ਤੇ ਕਹਿੰਦਾ ਕਿ ਮੇਰੇ ਸਾਹਮਣੇ ਇਸ ਚੀਜ਼ ਨੂੰ ਖਾ। ਤੇ ਉਹ ਬੰਦਾ ਤੁਸੀਂ ਵੀਡੀਓ ਵਿੱਚ ਵੇਖ ਵੀ ਸਕਦੇ ਹੋ ਕਿ ਉਸ ਚੀਜ਼ ਨੂੰ ਖਾਂਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਤੇ ਵੀਰ ਨੇ ਜਿਹੜੀ ਇਹਦੀ ਛਿੱਤਰ ਪਰੇਡ ਕੀਤੀ ਉਹ ਵੱਖਰੀ ਕੀਤੀ ਹੈ। ਬਾਕੀ ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਬਾਰੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਇਸ ਬੰਦੇ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ। ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਜਰੂਰ ਸਾਂਝੇ ਕਰਿਓ ਅਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਅਜਿਹੀ ਘਟਨਾ ਕਿਸੇ ਹੋਰ ਦੇ ਨਾਲ ਨਾ ਹੋਵੇ, ਕਿਉਂਕਿ ਬਹੁਤ ਲੋਕ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਕਰਦੇ ਨੇ ਤੇ ਉਹਨਾਂ ਦਾ ਨੁਕਸਾਨ ਹੋ ਜਾਂਦਾ ਹੈ। ਸੋ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।